ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਦੋ ਤੋਂ ਲੈ ਕੇ ਸੱਤ ਸੌ ਚਾਰ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ। ਆਏ ਅਨੇਕ ਜਨਮ ਭਰਮ ਸਰਣੀ, ਉਦਰ ਦੇਹੋ ਅੰਧ ਕੂਪ ਤੇ, ਲਾਵੋ ਆਪਣੀ ਚਰਣੀ ਰਹਾਉ। ਉਦਰ ਦੇ ਅੰਧ ਕੂਪ ਤੇ, ਲਾਵੋ ਆਪਣੀ ਚਰਣੀ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਅਨੇਕਾਂ ਜਨਮਾਂ ਚੋਂ ਭਰਮ ਦੇ ਭਰਮ ਦੇ ਇਸ ਮਨੁੱਖਾ ਜਨਮ ਦੇ ਵਿੱਚ ਆਏ ਹਾਂ। ਹੁਣ ਸਾਨੂੰ ਆਪਣੀ ਸ਼ਰਨ ਵਿੱਚ ਰੱਖੋ, ਆਪਣੇ ਚਰਨਾਂ ਦੀ ਪ੍ਰੀਤ ਲਾ ਕੇ ਸਾਨੂੰ ਇਸ ਮਾਇਆ ਦੇ ਹਨੇਰੇ ਖੂਹ ਚੋਂ ਕੱਢ ਲਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਆਂਚਲ ਲਾਵੋ, ਬਿਖਮ ਨਦੀ ਜਾਇ ਤਰਣੀ। ਕਹਿੰਦੇ ਨਾ ਤਾਂ ਸਾਨੂੰ ਆ ਮਤਲਬ ਸਾਡੇ ਜੀਵਾਂ ਵੱਲੋਂ ਕਹਿ ਰਹੇ ਨੇ ਪਾਤਸ਼ਾਹ, ਪਾਤਸ਼ਾਹ ਤੇ ਆਪ ਪਰਮੇਸ਼ਰ ਦਾ ਰੂਪ ਨੇ। ਕਹਿੰਦੇ ਵੀ ਨਾ ਤੇ ਸਾਨੂੰ ਆਤਮਿਕ ਗਿਆਨ ਆ, ਨਾ ਹੀ ਸਾਡੀ ਜਿਹੜੀ ਲਿਵ ਹੈਗੀ ਆ ਪਰਮੇਸ਼ਰ ਦੇ ਚਰਨਾਂ ਨਾਲ ਜੁੜੀ ਹੋਈ ਆ। ਸਾਨੂੰ ਹੋਰ ਵੀ ਕੋਈ ਇਸ ਤਰ੍ਹਾਂ ਦਾ ਕਰਮ ਨਹੀਂ ਆਉਂਦਾ ਜਿਹਦੇ ਨਾਲ ਅਸੀਂ ਪਰਮੇਸ਼ਰ ਨੂੰ ਰਿਝਾ ਸਕੀਏ। ਸਾਡੀ ਕਰਨੀ ਵੀ ਕੋਈ ਪਵਿੱਤਰ ਨਹੀਂ ਹੈਗੀ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਹੀ ਸਾਨੂੰ ਗੁਰੂ ਦੀ ਸੰਗਤ ਵਿੱਚ ਪਾ ਦਿਓ, ਸਾਧ ਦੀ ਸੰਗਤ ਵਿੱਚ ਪਾ ਦਿਓ, ਤਾਂ ਕਿ ਅਸੀਂ ਇਸ ਸੰਸਾਰ ਦੀ ਜਿਹੜੀ ਬਿਖਮ ਨਦੀ ਆ, ਵਿਕਾਰਾਂ ਨਾਲ ਭਰੀ ਆ, ਮਾਇਆ ਦੇ ਡੋਬੇ ਵੱਜ ਰਹੇ ਨੇ, ਅਸੀਂ ਇਹਨੂੰ ਪਾਰ ਕਰ ਲਈਏ। ਸੁਖ ਸੰਪਤ ਮਾਇਆ ਰਸ ਮੀਠੇ, ਇਹ ਨਹੀਂ ਮਨ ਮਹਿ ਤਰਣੀ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਆਭਰਣੀ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਪਰਮੇਸ਼ਰ ਦਾ ਦਰਸ਼ਨ ਹੋ ਗਿਆ, ਉਹਨੂੰ ਤ੍ਰਿਪਤੀ ਹੋ ਜਾਂਦੀ ਆ, ਉਹਨੂੰ ਇਹ ਮਾਇਆ, ਹੋਰ ਧਨ ਦੌਲਤ, ਸੰਸਾਰਿਕ ਪਦਾਰਥ ਉਹਨਾਂ ਨੂੰ ਮਿੱਠੇ ਨਹੀਂ ਲੱਗਦੇ। ਉਹਨਾਂ ਦੇ ਮਨ ਵਿੱਚ ਇਹਨਾਂ ਪਦਾਰਥਾਂ ਲਈ ਕੋਈ ਪ੍ਰੇਮ ਨਹੀਂ ਆਉਂਦਾ। ਜਿਨ੍ਹਾਂ ਨੇ ਪਰਮੇਸ਼ਰ ਦਾ ਦਰਸ਼ਨ ਕਰ ਲਿਆ, ਉਹ ਤ੍ਰਿਪਤ ਹੋ ਗਏ ਤੇ ਉਹਨਾਂ ਦਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹਨਾਂ ਲਈ ਗਹਿਣਾ ਬਣ ਗਿਆ। ਪਰਮੇਸ਼ਰ ਦੇ ਨਾਮ ਦੇ ਨਾਲ ਉਹਨਾਂ ਦਾ ਇੰਨਾ ਪ੍ਰੇਮ ਪੈ ਗਿਆ।
ਜੈਤਸਰੀ ਮਹੱਲਾ ਪੰਜਵਾਂ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਰਹਾਉ। ਕਹਿੰਦੇ ਹੇ ਭਾਈ, ਸਦਾ ਪਰਮੇਸ਼ਰ ਦਾ ਨਾਮ ਆਪਣੇ ਚੇਤੇ ਵਿੱਚ ਵਸਾ ਕੇ ਰੱਖੋ। ਜੋ ਵੀ ਕੋਈ ਜੀਵ ਪਰਮੇਸ਼ਰ ਦਾ ਨਾਮ ਜਪਦਾ ਹੈ, ਕਿਸੇ ਤਰ੍ਹਾਂ ਦੀ ਬਿਪਤਾ ਉਹਨਾਂ ਦੇ ਨੇੜੇ ਨਹੀਂ ਆਉਂਦੀ ਤੇ ਉਹਨਾਂ ਦੇ ਕਾਰਜ ਰਾਸ ਹੋ ਜਾਂਦੇ ਨੇ, ਉਹਨਾਂ ਦੇ ਕਾਰਜ ਨੇਪਰੇ ਚੜ੍ਹ ਜਾਂਦੇ ਨੇ। ਕੋਟ ਵਿਗਨ ਬਿਨਸੈ ਹਰ ਸੇਵਾ, ਨਿਹਚਲ ਗੋਵਿੰਦ ਧਾਮ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਕਹਿੰਦੇ ਜੋ ਜੀਵ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਦੇ ਕਰੋੜਾਂ ਕਹਿੰਦੇ ਜਿਹੜੀਆਂ ਰੁਕਾਵਟਾਂ ਨੇ, ਪਾਪ ਨੇ, ਸਭ ਖਤਮ ਹੋ ਜਾਂਦੇ ਨੇ। ਉਹ ਨਿੱਜ ਦੇ ਘਰ ਵਿੱਚ ਸਥਾਨ ਪਾ ਲੈਂਦੇ ਨੇ। ਜੋ ਕਹਿੰਦੇ ਪਰਮੇਸ਼ਰ ਦਾ ਭਗਤ ਬਣ ਜਾਂਦਾ, ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਰਹਿੰਦਾ ਤੇ ਜਿਹੜਾ ਜਮਦੂਤ ਆ ਉਹ ਵੀ ਉਹਨੂੰ ਆਦਰ ਦਿੰਦਾ। ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਬਿਸਰਾਮ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਹੋਰ ਜਿਹੜੇ ਵੀ ਕਾਰਜ ਨੇ ਉਹਨਾਂ ਨੂੰ ਤਿਆਗ ਦਿਓ। ਕਹਿੰਦੇ ਉਹ ਸਾਰੇ ਨਾਸ਼ਵੰਤ ਨੇ। ਜਦੋਂ ਕਹਿੰਦੇ ਪਰਮੇਸ਼ਰ ਦੇ ਚਰਨ ਕਮਲ ਸਾਡੇ ਹਿਰਦੇ ਵਿੱਚ ਵਸ ਜਾਂਦੇ ਨੇ, ਫਿਰ ਨਾਨਕ ਜੀ ਕਹਿੰਦੇ ਨੇ ਸਾਡੀ ਜ਼ਿੰਦਗੀ ਬੜੀ ਸੁੱਖਾਂ ਨਾਲ ਬਤੀਤ ਹੁੰਦੀ ਆ। ਅਸੀਂ ਬੜੇ ਆਨੰਦ ਵਿੱਚ ਰਹਿੰਦੇ ਹਾਂ ਜਦੋਂ ਸਾਡੀ ਪ੍ਰੀਤ ਪਰਮੇਸ਼ਰ ਦੇ ਚਰਨਾਂ ਨਾਲ ਲੱਗ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੈਤਸਰੀ ਮਹੱਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਹੇ ਮਨ, ਤੂੰ ਭੁੱਲਿਆ ਹੋਇਆ ਮਾਇਆ ਦੇ ਵਿੱਚ, ਤੂੰ ਮਾਇਆ ਦੇ ਵਿੱਚ ਗਲਤਾਨ ਹੈ। ਲਾਲਚ ਵਸ ਹੋ ਕੇ ਜਿਹੜੇ ਜਿਹੜੇ ਵੀ ਤੂੰ ਕਰਮ ਕਰ ਰਿਹਾ ਹੈ ਮਾਇਆ ਦੇ ਲਈ, ਉਹਨਾਂ ਦੇ ਨਾਲ ਤੂੰ ਆਪਣੇ ਆਪ ਨੂੰ ਹੋਰ ਵਿਕਾਰਾਂ ਦੇ ਵਿੱਚ ਬੰਨ੍ਹਦਾ ਜਾਂਦਾ, ਵਿਕਾਰਾਂ ਦੇ ਵਿੱਚ ਹੋਰ ਡੁੱਬਦਾ ਜਾਂਦਾ। ਸਮਝ ਨ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕਉ ਤਾਇਓ।
ਕਹਿੰਦੇ ਤੈਨੂੰ ਪਰਮੇਸ਼ਰ ਦੇ ਨਾਮ ਰਸ ਦਾ ਤਾਂ ਪਤਾ ਨਹੀਂ ਲੱਗਿਆ ਤੇ ਤੂੰ ਮਾਇਆ ਦੇ ਰਸ ਵਿੱਚ ਗਲਤਾਨ ਹੋ ਗਿਆ ਤੇ ਤੂੰ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਭੁੱਲ ਗਿਆ, ਕਿਉਂਕਿ ਤੈਨੂੰ ਮਾਇਆ ਦੇ ਪਦਾਰਥ ਹੀ ਚੰਗੇ ਲੱਗਣ ਲੱਗ ਗਏ। ਜੋ ਪਰਮੇਸ਼ਰ ਕਹਿੰਦੇ ਤੇਰੇ ਅੰਗ ਸੰਗ ਵਸਦਾ, ਉਹਦੇ ਬਾਰੇ ਤਾਂ ਤੈਨੂੰ ਜਾਣਕਾਰੀ ਨਹੀਂ ਹੋਈ। ਉਹਨੂੰ ਲੱਭਣ ਦੇ ਲਈ ਤੂੰ ਜੰਗਲਾਂ ਵਿੱਚ ਭੱਜਿਆ ਫਿਰਦਾ, ਉਹ ਤੇ ਤੇਰੇ ਨਾਲ ਆ ਸਦਾ। ਰਤਨ ਨਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਕਹਿੰਦੇ ਪਰਮੇਸ਼ਰ ਦਾ ਨਾਮ ਰੂਪੀ ਹੀਰਾ ਹਰ ਇੱਕ ਦੇ ਅੰਦਰ ਹੈ, ਪਰ ਜੀਵ ਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਮੇਰੇ ਅੰਦਰ ਹੀ ਹੈ। ਫਿਰ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਜੀਵ ਨੇ ਪਰਮੇਸ਼ਰ ਦੀ ਬੰਦਗੀ ਕਰਨ ਤੋਂ ਬਿਨਾਂ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਲਿਆ। ਜੈਤਸਰੀ ਮਹੱਲਾ ਨੌਵਾਂ। ਹਰਿ ਜੀਉ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਪਿਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਮੇਰੀ ਇੱਜ਼ਤ ਰੱਖ ਲਓ। ਨੌਵੇਂ ਪਾਤਸ਼ਾਹ ਕਹਿੰਦੇ ਨੇ ਸਾਡੇ ਵੱਲੋਂ, ਜੀਵਾਂ ਵੱਲੋਂ, ਹੇ ਪਰਮੇਸ਼ਰ ਜੀ, ਤੁਸੀਂ ਸਾਡੀ ਇੱਜ਼ਤ ਰੱਖ ਲਓ। ਸਾਨੂੰ ਜਦੋਂ ਕਹਿੰਦੇ ਮੌਤ ਦਾ ਡਰ ਸਤਾਉਂਦਾ, ਫੇਰ ਅਸੀਂ ਕਹਿੰਦੇ ਹੇ ਪਰਮੇਸ਼ਰ ਜੀ, ਹੇ ਕਿਰਪਾ ਦੇ ਸਾਗਰ, ਫਿਰ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ ਕਿ ਇਸ ਡਰ ਤੋਂ ਤੇਰੇ ਤੋਂ ਬਿਨਾਂ ਕੋਈ ਹੋਰ ਨਹੀਂ ਬਚਾ ਸਕਦਾ। ਮਹਾਪਤਿਤ ਮੁਗਧ ਲੋਭੀ, ਫੁਨ ਕਰਤ ਪਾਪ ਅਬਹਾਰਾ। ਭੈ ਮਰਵੇ ਕੋ ਬਿਸਰਤ ਨਾਹਿਨ, ਤਿਹ ਤਿਨ ਤਿਹ ਚਿੰਤਾ ਤਨ ਜਾਰਾ। ਭੈ ਮਰਵੇ ਕੋ ਬਿਸਰਤ ਨਾਹਿਨ, ਤਿਹ ਚਿੰਤਾ ਤਨ ਜਾਰਾ। ਕਹਿੰਦੇ ਮੈਂ ਅਪਵਿੱਤਰ ਹਾਂ, ਬਹੁਤ ਲੋਭੀ ਹਾਂ। ਕਹਿੰਦੇ ਜਦੋਂ ਹੁਣ ਪਾਪ ਕਰਦਿਆਂ ਕਰਦਿਆਂ ਮੇਰੀ ਬੱਸ ਹੋ ਗਈ ਤੇ ਮੌਤ ਦਾ ਡਰ ਮੇਰੇ ਅੰਦਰੋਂ ਨਿਕਲਿਆ ਨਹੀਂ ਗਾ, ਤੇ ਇਸ ਮੌਤ ਦੇ ਡਰ ਨੇ, ਇਸ ਚਿੰਤਾ ਨੇ ਮੇਰੇ ਤਨ ਨੂੰ ਵੀ ਕਮਜ਼ੋਰ ਕਰ ਦਿੱਤਾ। ਫੇਰ ਕਹਿੰਦੇ ਮੈਂ ਹੁਣ ਭੱਜ ਕੇ ਤੇਰੀ ਸ਼ਰਨ ਆਇਆ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕੋ ਉਠ ਧਾਇਆ। ਘਟ ਹੀ ਭੀਤਰ ਬਸੈ ਨਿਰੰਜਨ, ਤਾ ਕੋ ਮਰਮ ਨ ਪਾਇਆ।
ਕਹਿੰਦੇ ਮੈਂ ਇਹ ਸਾਰੀਆਂ ਚੀਜ਼ਾਂ ਤੋਂ ਖਲਾਸੀ ਪਾਉਣ ਲਈ, ਮੌਤ ਦੇ ਡਰ ਤੋਂ, ਮਾਇਆ ਤੋਂ, ਵਿਕਾਰਾਂ ਤੋਂ ਬੜਾ ਕਹਿੰਦੇ ਭੱਜਿਆ ਇੱਧਰ ਉੱਧਰ ਦਸਾਂ ਦਿਸ਼ਾਂ ਦੇ ਵਿੱਚ, ਪਰ ਕੁਛ ਨਹੀਂ ਬਣਿਆ। ਕਹਿੰਦੇ ਤੂੰ ਮੇਰੇ ਕਹਿੰਦੇ ਅੰਦਰ ਹੀ ਵੱਸਦਾ, ਜਿਹਨੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਉਣਾ, ਪਰ ਤੇਰੇ ਬਾਰੇ ਮੈਨੂੰ ਕਹਿੰਦੇ ਕੋਈ ਪਤਾ ਹੀ ਨਹੀਂ ਹੈਗਾ, ਮੈਨੂੰ ਜਾਣਕਾਰੀ ਨਹੀਂ ਵੀ ਤੂੰ ਅੰਦਰ ਬੈਠਾ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਕਹਿੰਦੇ ਨਾ ਤਾਂ ਮੇਰੇ 'ਚ ਪਰਮੇਸ਼ਰ ਜੀ ਤੇਰੇ ਕੋਈ ਗੁਣ ਨੇ, ਨਾ ਕੋਈ ਮੈਂ ਜਪ ਤਪ ਕੀਤਾ। ਹੁਣ ਕਹਿੰਦੇ ਕਿਹੜੇ ਇੱਦਾਂ ਦੇ ਕਰਮ ਕਰੀਏ ਕਿ ਮੌਤ ਦਾ ਡਰ ਚੱਕਿਆ ਜਾਏ ਤੇ ਸੰਸਾਰ ਦੇ ਵਿਕਾਰ, ਮਾਇਆ, ਇਹ ਸਭ ਕੁਝ ਸਾਨੂੰ ਛੱਡ ਜਾਣ। ਫਿਰ ਨਾਨਕ ਜੀ ਕਹਿੰਦੇ ਨੇ ਹੁਣ ਹਾਰ ਕੇ ਪਰਮੇਸ਼ਰ ਜੀ ਤੇਰੀ ਸ਼ਰਨ ਆਏ ਆ, ਤੂੰ ਹੀ ਹੁਣ ਸਾਨੂੰ ਨਿਡਰ ਬਣਾ ਦੇ, ਸਾਨੂੰ ਇਹ ਸਾਰੇ ਜਿਹੜੇ ਡਰ ਚਿੰਬੜੇ ਨੇ ਮਾਇਆ ਦੇ, ਵਿਕਾਰਾਂ ਦੇ, ਮੌਤ ਦੇ, ਇਹਨਾਂ ਤੋਂ ਤੂੰ ਹੀ ਸਾਡਾ ਪੱਲਾ ਛਡਾ ਦੇ, ਤੇਰੀ ਸ਼ਰਨ ਆਏ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੈਤਸਰੀ ਮਹੱਲਾ ਨੌਵਾਂ। ਮਨ ਰੇ ਸਾਚਾ ਗਹੋ ਵਿਚਾਰਾ, RAM ਨਾਮ ਬਿਨ ਮਿਥਿਆ ਮਾਨੋ, ਸਗਰੋ ਇਹ ਸੰਸਾਰਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਹੇ ਮਨ, ਜਿਹੜੀ ਸੱਚੀ ਵਿਚਾਰ ਆ ਉਹਦੇ ਤੇ ਗੌਰ ਨਾਲ ਤੱਕ। ਕਹਿੰਦੇ ਇਸ ਸੰਸਾਰ ਸਾਗਰ ਦੇ ਵਿੱਚੋਂ ਕਹਿੰਦੇ ਬਚਣ ਦੇ ਲਈ ਇੱਕ ਪਰਮੇਸ਼ਰ ਦਾ ਨਾਮ ਹੈ, ਬਾਕੀ ਸਭ ਝੂਠ ਹੈ ਇਸ ਸੰਸਾਰ ਦੇ ਵਿੱਚ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਸ ਝੂਠੀ ਦੁਨੀਆ ਚੋਂ ਬਚਿਆ ਨਹੀਂ ਜਾ ਸਕਦਾ। ਜਾ ਕੋ ਜੋਗੀ ਖੋਜਤ ਹਾਰੇ, ਪਾਇਓ ਨਾਹਿ ਤਿਹ ਪਾਰਾ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਕਹਿੰਦੇ ਉਹ ਪਰਮੇਸ਼ਰ ਜਿਹਨੂੰ ਪਾਉਣ ਦੇ ਲਈ ਜੋਗੀ ਕਹਿੰਦੇ ਕਾ ਜੋਗੀ ਮਤਲਬ ਇਹ ਕੋਸ਼ਿਸ਼ ਕਰਦੇ ਕਿ ਪਰਮੇਸ਼ਰ ਨੂੰ ਪਾ ਲਈਏ ਪਾ ਲਈਏ, ਪਾਇਆ ਨਹੀਂ ਗਿਆ, ਹਾਰ ਗਏ, ਪਰਮੇਸ਼ਰ ਦਾ ਅੰਤ ਨਹੀਂ ਪਾ ਸਕੇ, ਪਰਮੇਸ਼ਰ ਬਾਰੇ ਜਾਣ ਨਹੀਂ ਸਕੇ। ਕਹਿੰਦੇ ਉਹ ਪਰਮੇਸ਼ਰ ਤੇਰੇ ਅੰਗ ਸੰਗ ਆ, ਤੇਰੇ ਨੇੜੇ ਹੀ ਵਸਦਾ, ਤੇਰੇ ਅੰਦਰ ਵਸਦਾ, ਉਹਦੀ ਕੋਈ ਰੂਪ ਨਹੀਂ ਹੈਗਾ, ਕੋਈ ਰੇਖਾ ਨਹੀਂ ਗੀ, ਉਹਦਾ ਕੋਈ ਖਾਸ ਆਕਾਰ ਨਹੀਂ ਹੈ, ਉਹਦਾ ਕੋਈ ਖਾਸ ਰੂਪ ਰੰਗ ਨਹੀਂ ਹੈ, ਇਹਨਾਂ ਸਭ ਤੋਂ ਉੱਪਰ ਹੈ। ਪਾਵਨ ਨਾਮ ਜਗਤ ਮੈਂ ਹਰ ਕੋ, ਕਬਹੂ ਨਾਹਿ ਸੰਭਾਰਾ। ਨਾਨਕ ਸਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਹਾਰਾ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਜਗਤ ਵਿੱਚ ਸਭ ਤੋਂ ਪਵਿੱਤਰ ਹੈ, ਪਰ ਅਸੀਂ ਕਦੇ ਇਹ ਲਿਆ ਹੀ ਨਹੀਂ ਹੈਗਾ, ਇਹਨੂੰ ਹਿਰਦੇ 'ਚ ਵਸਾਇਆ ਹੀ ਨਹੀਂ ਗਾ। ਨਾਨਕ ਜੀ ਕਹਿੰਦੇ ਨੇ ਹੁਣ ਜਗਤ ਦੇ ਦਾਤਾ ਜੀ, ਅਸੀਂ ਤੈਨੂੰ ਵਾਰ-ਵਾਰ ਨਮਸਕਾਰ ਕਰਦੇ ਹਾਂ, ਤੇਰੀ ਸ਼ਰਨ ਆਏ ਹਾਂ। ਤੁਸੀਂ ਆਪਣਾ ਮੁੱਢ ਕਦੀਮਾਂ ਦਾ ਜਿਹੜਾ ਸੁਭਾਅ ਉਹਦੇ ਤੇ ਚੱਲ ਕੇ ਰੱਖਿਆ ਕਰੋ ਸਾਡੀ, ਸਾਨੂੰ ਆਪ ਹੱਥ ਦੇ ਕੇ ਰੱਖ ਲਓ। ਜੈਤਸਰੀ ਮਹੱਲਾ ਪੰਜਵਾਂ ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸ਼ੰਤ। ਹਾਂਜੀ ਸੰਗਤ ਜੀ, ਪੰਜਮ ਪਾਤਸ਼ਾਹ ਕਹਿੰਦੇ ਨੇ ਕਿ ਮੈਨੂੰ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਹੈ, ਦਿਨ ਰਾਤ ਮੇਰੇ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੇ ਲਈ ਹੌਲ ਉੱਠਦਾ ਹੈ। ਕਹਿੰਦੇ ਫਿਰ ਗੁਰੂ ਨੇ ਮੈਨੂੰ ਉਸ ਪਰਮੇਸ਼ਰ ਨਾਲ ਮਿਲਾਇਆ ਤੇ ਗੁਰੂ ਨੇ ਜਿਹੜੇ ਮਾਇਆ ਦੇ ਕਪਾਟ ਸੀ ਉਹ ਕਹਿੰਦੇ ਸਾਰੇ ਖੋਲ੍ਹ ਦਿੱਤੇ, ਮਾਇਆ ਦਾ ਭੁਲੇਖਾ ਖੋਲ੍ਹ ਦਿੱਤਾ, ਤਾਂ ਫਿਰ ਮੈਨੂੰ ਪਰਮੇਸ਼ਰ ਦੇ ਨਾਲ ਗੁਰੂ ਨੇ ਮਿਲਾਇਆ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖੋਜੰਤੀਆ। ਕਹਿੰਦੇ ਹੇ ਮੇਰੀ ਸਤਸੰਗੀ ਸਹੇਲੀ, ਇੱਕ ਮੇਰੀ ਬੇਨਤੀ ਸੁਣ, ਮੈਂ ਉਸ ਪਰਮੇਸ਼ਰ ਨੂੰ ਲੱਭ ਰਹੀ ਹਾਂ, ਉਹਦਾ ਦਰਸ਼ਨ ਚਾਹੁੰਦੀ ਹਾਂ, ਲੋਚਦੀ ਹਾਂ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰਿਯ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧੀਰੀਜੈ। ਕਹਿੰਦੇ ਮੈਨੂੰ ਉਸ ਪਰਮੇਸ਼ਰ ਪਿਆਰੇ ਦੀ ਦੱਸ ਪਾ ਦਿਓ, ਫਿਰ ਪਰਮੇਸ਼ਰ ਨੂੰ ਮੈਂ ਆਪ ਬੇਨਤੀ ਕਰੂੰ ਕਿ ਮੈਨੂੰ ਇੱਕ ਥੋੜ੍ਹੇ ਸਮੇਂ ਲਈ ਦਰਸ਼ਨ ਦੇ ਦਿਓ ਤੇ ਇਹਦੇ ਇਵਜ਼ ਦੇ ਵਿੱਚ ਮੈਂ ਆਪਣਾ ਸਿਰ ਤੁਹਾਡੇ ਚਰਨਾਂ 'ਤੇ ਕੱਟ ਕੇ ਰੱਖਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਮੇਰੇ ਜਿਹੜੇ ਪ੍ਰੇਮ ਰੰਗ ਵਿੱਚ ਰੰਗੇ ਨੈਣ ਨੇ, ਉਹ ਪਰਮੇਸ਼ਰ ਨੂੰ ਦੇਖਣ ਤੋਂ ਬਿਨਾਂ ਧੀਰਜ ਨਹੀਂ ਝੱਲਦੇ। ਮੇਰੇ ਹਿਰਦੇ ਨੂੰ ਧੀਰਜ ਨਹੀਂ ਮਿਲਦਾ ਜਦ ਤੱਕ ਮੇਰੇ ਨੈਣ ਮੇਰੇ ਪਰਮੇਸ਼ਰ ਪਿਆਰੇ ਦਾ ਦੀਦਾਰ ਨਹੀਂ ਕਰ ਲੈਂਦੇ।
ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਇੱਕ ਸਹੇਲੀ ਆ ਜਿਹਨੂੰ ਪਰਮੇਸ਼ਰ ਦੀ ਤਾਂਘ ਆ ਮਿਲਣ ਦੀ, ਉਹ ਦੂਸਰੀ ਸਤਸੰਗੀ ਸਹੇਲੀ ਨੂੰ ਦੱਸ ਰਹੀ ਆ ਕਿ ਪਰਮੇਸ਼ਰ ਦੇ ਲਈ ਮੇਰਾ ਹਿਰਦਾ ਇਉਂ ਤੜਫ ਰਿਹਾ ਜਿਵੇਂ ਮਛਲੀ ਪਾਣੀ ਲਈ ਤੜਫਦੀ ਆ, ਜਿਵੇਂ ਪਪੀਹਾ ਚਾਤ੍ਰਿਕ ਵਰਖਾ ਦੀ ਬੂੰਦ ਸਵੰਤੀ ਬੂੰਦ ਲਈ ਤੜਫਦਾ, ਇਸ ਤਰ੍ਹਾਂ ਪਰਮੇਸ਼ਰ ਦੇ ਮਿਲਾਪ ਲਈ ਮੇਰਾ ਹਿਰਦਾ ਤੜਫ ਰਿਹਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਗੁਰੂ ਦੇ ਰਾਹੀਂ ਪਰਮੇਸ਼ਰ ਨੂੰ ਪਾ ਲਿਆ, ਉਹਦੀਆਂ ਸਾਰੀਆਂ ਭੁੱਖਾਂ ਖਤਮ ਹੋ ਗਈਆਂ, ਉਹਦੀ ਸਾਰੀ ਪਿਆਸ ਖਤਮ ਹੋ ਗਈ, ਜਿਸ ਨੇ ਗੁਰੂ ਦੇ ਰਾਹੀਂ ਪਰਮੇਸ਼ਰ ਨੂੰ ਪਾ ਲਿਆ। ਯਾਰ ਵੇ ਪ੍ਰਿਐ ਹੱਬੇ ਸਖੀਆਂ, ਮੂੰਹ ਕਹੀ ਨਾ ਜੇਹੀਆ। ਯਾਰ ਵੇ ਹਿੱਕ ਡੂੰ ਹਿੱਕ ਝਾੜੇ, ਹਉ ਕਿਸ ਚਿਤਹੀਆ। ਹਿੱਕ ਦੂੰ ਹਿੱਕ ਝਾੜੇ ਅਨੇਕ ਪਿਆਰੇ, ਨਿਤ ਕਰਦੇ ਭੋਗ ਵਿਲਾਸਾ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਨੂੰ ਮਿਲਣ ਦੇ ਲਈ ਸਾਰੀਆਂ ਸਖੀਆਂ ਤਾਂਘ ਦੇ 'ਚ ਨੇ। ਮੈਂ ਕਹਿੰਦੇ ਕਿਸੇ ਵਰਗੀ ਵੀ ਨਹੀਂ, ਮੇਰੇ ਨਾਲੋਂ ਸਾਰੀਆਂ ਚੰਗੇ ਗੁਣਾਂ ਵਾਲੀਆਂ ਨੇ। ਕਹਿੰਦੇ ਮੈਂ ਮੇਰੇ ਵਿੱਚ ਸਾਰੇ ਔਗਣ ਹੀ ਔਗਣ ਨੇ, ਸਾਰੀਆਂ ਮੇਰੇ ਨਾਲੋਂ ਚੰਗੀਆਂ। ਮੈਂ ਕਹਿੰਦੇ ਕਿਹਦੇ ਚੇਤੇ ਵਿੱਚ ਆ, ਮੈਂ ਤੇ ਬਹੁਤ ਪਿੱਛੇ ਆ। ਜਿਹੜੀਆਂ ਦੇ ਵਿੱਚ ਗੁਣ ਨੇ ਇਕੱਠੇ ਹੋਏ, ਉਹ ਪਰਮੇਸ਼ਰ ਦੀਆਂ ਪਿਆਰੀਆਂ ਨੇ, ਉਹ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣਦੀਆਂ ਨੇ। ਉਹਨਾਂ ਨੂੰ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣਦਿਆਂ ਹੋਇਆਂ ਦੇਖ ਮੇਰੇ ਹਿਰਦੇ ਵਿੱਚ ਵੀ ਤੜਫ ਉੱਠਦੀ ਆ ਕਿ ਮੈਂ ਇਹ ਪਰਮੇਸ਼ਰ ਦੇ ਨਾਲ ਮਿਲਾਪ ਕਦੋਂ ਤੇ ਕਿਵੇਂ ਪਾ ਸਕਦੀ ਹਾਂ। ਜਿਨੀ ਮੈਡਾ ਲਾਲ ਰਿਝਾਇਆ, ਹਉ ਤਿਸ ਆਗੇ ਮਨ ਡੇਹੀਆਂ। ਨਾਨਕ ਕਹੇ ਸੁਣ ਬਿਨੋ ਸੁਹਾਗਣ, ਮੂੰ ਦਸ ਡਿਖਾਂ ਪਿਰ ਕੇਹੀਆ।
ਫਿਰ ਸਖੀ ਸਹੇਲੀ ਕਹਿੰਦੀ ਆ, ਸਤਸੰਗੀ ਸਹੇਲੀ, ਕਿ ਜਿਸ ਜੀਵ ਇਸਤਰੀ ਨੇ ਪਰਮੇਸ਼ਰ ਦਾ ਮਿਲਾਪ ਪਾ ਲਿਆ, ਮੈਂ ਆਪਣਾ ਮਨ ਉਹਨੂੰ ਦੇਣ ਨੂੰ ਤਿਆਰ ਹਾਂ। ਨਾਨਕ ਜੀ ਕਹਿੰਦੇ ਨੇ, ਉਹ ਸਖੀ ਸਹੇਲੀ ਸੁਹਾਗਣ ਸ ਇਸ ਜੀਵ ਇਸਤਰੀ ਨੂੰ ਕਹਿੰਦੀ ਆ ਕਿ ਮੇਰੀ ਇੱਕ ਬੇਨਤੀ ਸੁਣ, ਮੈਨੂੰ ਦੱਸ ਪਰਮੇਸ਼ਰ ਪਿਆਰਾ ਕਿਵੇਂ ਦਾ ਲੱਗਦਾ? ਤੂੰ ਤੇ ਉਹਦਾ ਦੀਦਾਰ ਕਰ ਲਿਆ, ਤੂੰ ਮੈਨੂੰ ਦੱਸ ਪਰਮੇਸ਼ਰ ਕਿਵੇਂ ਦਾ ਹੈ? ਯਾਰ ਵੇ ਪਿਰ ਆਪਣ ਪਾਣਾ ਕਿਛ ਨੀ ਸੀ ਛੰਦਾ, ਯਾਰ ਵੇ ਤੈਂ ਰਾਵਿਆ ਲਾਲਨ ਮੂੰਹ ਦੱਸ ਦਸੰਦਾ। ਲਾਲਨ ਤੈਂ ਪਾਇਆ ਆਪ ਗਵਾਇਆ ਜੈ ਤਨ ਭਾਗ ਮਥਾਣੇ। ਬਾਹਾਂ ਪਕੜ ਠਾਕੁਰ ਹਉ ਕੀਦੀ ਗੁਣ ਅਵਗੁਣ ਨਾ ਪਛਾਣੇ। ਵਾਹਿਗੁਰੂ ਜੀ। ਕਹਿੰਦੇ ਹੇ ਸਖੀ ਸਹੇਲੀ, ਜਿਸ ਜੀਵ ਇਸਤਰੀ ਪਰਮੇਸ਼ਰ ਨੂੰ ਪ੍ਰਸੰਨ ਕਰ ਲਿਆ, ਉਹਨੂੰ ਕਿਸੇ ਦੀ ਮੁਥਾਜੀ ਨਹੀਂ ਰਹਿ ਗਈ ਦੁਨੀਆ ਤੇ। ਕਹਿੰਦੇ ਤੂੰ ਪਰਮੇਸ਼ਰ ਦਾ ਦੀਦਾਰ ਪਾਇਆ, ਮੈਨੂੰ ਦੱਸ ਪਰਮੇਸ਼ਰ ਕਿਵੇਂ ਦਾ ਦਿਸਦਾ? ਫਿਰ ਸਖੀ ਸਹੇਲੀ ਕਹਿੰਦੀ ਆ ਕਿ ਪਰਮੇਸ਼ਰ ਪਾਇਆ, ਕਿਹਨੇ ਪਾਇਆ? ਜਿਹਨੇ ਆਪਾ ਭਾਵ ਖਤਮ ਕਰ ਲਿਆ, ਹੰਕਾਰ ਮਾਰ ਲਿਆ, ਜਿਹਦੇ ਮੱਥੇ ਦੇ ਭਾਗ ਚਮਕ ਗਏ ਪੂਰਬਲੇ ਕਰਮਾਂ ਦੇ ਅਨੁਸਾਰ, ਉਸ ਨੂੰ ਪਰਮੇਸ਼ਰ ਨੇ ਉਹਦੇ ਗੁਣ ਅਵਗੁਣ ਕੁਛ ਨਹੀਂ ਦੇਖੇ, ਉਹਨੂੰ ਬਾਂਹ ਪਕੜ ਕੇ ਜੀਵ ਇਸਤਰੀ ਨੂੰ ਆਪਣੀ ਬਣਾ ਲਿਆ, ਉਹਦੀ ਰੱਖਿਆ ਕੀਤੀ, ਉਹਨੂੰ ਆਪਣੇ ਮਿਲਾਪ ਦਾ ਆਨੰਦ ਬਖਸ਼ਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਣ ਹਾਰ ਤੈ ਪਾਇਆ ਰੰਗ ਲਾਲ ਬਣਾਇਆ ਤਿਸ ਹੱਬੋ ਕਿਛ ਸੁਹੰਦਾ। ਜਨ ਨਾਨਕ ਧੰਨ ਸੁਹਾਗਣ ਸਾਈ ਜਿਸ ਸੰਗ ਪਤਾਰ ਵਸੰਦਾ। ਜਿਸ ਜੀਵ ਇਸਤਰੀ ਨੇ ਕਹਿੰਦੇ ਪਰਮੇਸ਼ਰ ਦੇ ਗੁਣਾਂ ਦਾ ਹਾਰ ਪਾ ਲਿਆ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਗਈ, ਉਹਦਾ ਆਤਮਿਕ ਜੀਵਨ ਸਭ ਪਾਸਿਓਂ ਸੋਹਣਾ ਹੋ ਜਾਂਦਾ। ਨਾਨਕ ਜੀ ਕਹਿੰਦੇ ਨੇ ਉਹ ਸੁਹਾਗਣ ਇਸਤਰੀ ਵੱਡੇ ਭਾਗਾਂ ਵਾਲੀ ਆ ਜੋ ਪਰਮੇਸ਼ਰ ਪਤੀ ਦੇ ਮਿਲਾਪ ਦਾ ਆਨੰਦ ਮਾਣਦੀ ਆ। ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ, ਵਰ ਲੋੜੀਂਦਾ ਆਇਆ ਵਜੀ ਵਾਧਾਈ। ਮਹਾ ਮੰਗਲ ਰਸ ਥੀਆ ਪਿਰ ਦਿਆਲ ਸਦ ਨਵ ਰੰਗੀਆ।
ਵਡ ਭਾਗ ਪਾਇਆ ਗੁਰ ਮਿਲਾਇਆ, ਸਾਧ ਕੈ ਸਤਸੰਗੀਆ। ਫਿਰ ਕਹਿੰਦੇ, ਹੇ ਸਖੀ ਸਹੇਲੀ, ਜਿਹੜੀ ਮੈਂ ਸੁੱਖਣਾ ਸੁੱਖਦੀ ਸੀ ਉਹ ਪੂਰੀ ਹੋ ਗਈ। ਜੋ ਪਰਮੇਸ਼ਰ ਪਤੀ ਦਾ ਮੈਂ ਮਿਲਾਪ ਲੋੜਦੀ ਸੀ, ਉਹ ਮੈਨੂੰ ਮਿਲਾਪ ਪ੍ਰਾਪਤ ਹੋ ਗਿਆ। ਹੁਣ ਮੇਰੇ ਮਨ ਦੇ ਵਿੱਚ ਵਧਾ ਵਧਾਈਆਂ ਦੇ ਵਾਜੇ ਵੱਜਦੇ ਨੇ, ਖੁਸ਼ੀਆਂ ਨੇ ਮੇਰੇ ਮਨ ਵਿੱਚ। ਮੈਂ ਪਰਮੇਸ਼ਰ ਦੇ ਮਿਲਾਪ ਦੀ ਖੁਸ਼ੀ ਵਿੱਚ ਉਹਦੀ ਸਿਫਤ ਸਲਾਹ ਦੇ ਗੀਤ ਗਾਉਂਦੀ ਹਾਂ। ਫਿਰ ਪਰਮਾਤਮਾ ਦਿਆਲੂ ਹੈ, ਸਦਾ ਹੀ ਨਵੇਂ ਪ੍ਰੇਮ ਦੇ ਰੰਗ ਨਾਲ ਮਿਲਦਾ ਹੈ। ਕਹਿੰਦੇ ਜਿਸ ਵੱਡੇ ਭਾਗਾਂ ਵਾਲੇ ਨੇ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਕਰ ਲਿਆ, ਉਹਦਾ ਇਹ ਜੀਵਨ ਸਫਲ ਹੋ ਗਿਆ। ਆਸਾ ਮਨਸਾ ਸਗਲ ਪੂਰੀ, ਪ੍ਰਿਯ ਅੰਕ ਅੰਕ ਮਿਲਾਈ। ਬਿਨਵੰਤ ਨਾਨਕ ਸੁਖ ਸੁਖੇਂਦੀ, ਸਾ ਮੈਂ ਗੁਰ ਮਿਲ ਪਾਈ। ਫਿਰ ਨਾਨਕ ਜੀ ਕਹਿੰਦੇ ਨੇ, ਜੀਵ ਇਸਤਰੀ ਕਹਿ ਰਹੀ ਆ ਕਿ ਜੋ ਮੈਂ ਸੁੱਖਣਾ ਸੁੱਖਦੀ ਸੀ ਕਿ ਮੈਨੂੰ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੋ ਜਾਏ, ਉਹ ਗੁਰੂ ਦੀ ਕਿਰਪਾ ਸਦਕਾ ਮੇਰੀ ਉਹ ਸੁੱਖਣਾ ਪੂਰੀ ਹੋ ਗਈ, ਮੇਰੀ ਉਹ ਆਸਾ ਪੂਰੀ ਹੋ ਗਈ ਕਿ ਮੇਰਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ, ਪਰਮੇਸ਼ਰ ਨੇ ਮੈਨੂੰ ਗਲ ਦੇ ਨਾਲ ਲਾ ਲਿਆ ਗੁਰੂ ਦੀ ਕਿਰਪਾ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।